चल नहीं रहा क्या? पानी है नहीं?
ਚੱਲਦਾ ਹੀ ਨਹੀਂ।
ਉਹ ਦੂਸਰੀਆਂ?
ਇਹ ਵੀ ਨਹੀਂ।
ਇਹ ਵੀ ਨਹੀਂ।
ਚੱਲਦਾ ਪਿਆ ਜੀ।
ਨਹੀਂ ਚੱਲਦਾ। ਤੇ ਇੱਧਰ ਚੱਲਦੀਆਂ, ਹੋਰ ਗੰਦ ਭਰਿਆ ਪਿਆ, ਵੜਿਆ ਨਹੀਂ ਜਾਂਦਾ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਮਾਰਕੀਟ ਕਮੇਟੀ ਮੰਡੀ ਬਰੀਵਾਲਾ ਵੱਲੋਂ ਧਿਆਨ ਨਾ ਦਿੱਤੇ ਜਾਣ ਕਰਕੇ ਭਿਆਨਕ ਬਿਮਾਰੀਆਂ ਫੈਲਣ ਦਾ ਲੋਕਾਂ ਦੇ ਮਨਾਂ ਅੰਦਰ ਬਣਿਆ ਡਰ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਬਣੇ ਪਖਾਨਿਆਂ ਵੱਲ ਕਮੇਟੀ ਵੱਲੋਂ ਨਾ ਧਿਆਨ ਦੇ ਕੇ ਕਰਕੇ ਲੋਕਾਂ ਦੇ ਮਨਾਂ ਅੰਦਰ ਹਰ ਸਮੇਂ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਹੋਣ ਸੰਬੰਧੀ ਖਬਰ ਨਿਕਲ ਕੇ ਆਈ ਹੈ। ਦੱਸਿਆ ਜਾਂਦਾ ਹੈ ਕਿ ਪਖਾਨਿਆਂ ਵਿੱਚ ਪਾਣੀ ਆਦਿ ਨਾ ਹੋਣ ਕਰਕੇ ਅਤੇ ਸਾਫ਼ ਸਫਾਈ ਨਾ ਕੀਤੇ ਜਾਣ ਕਰਕੇ ਬਿਮਾਰੀਆਂ ਵਾਲਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਤੁਸੀਂ ਆਪ ਹੀ ਵੀਡੀਓ ਵਿੱਚ ਵੇਖ ਸਕਦੇ ਹੋ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਸਬ ਤਹਿਸੀਲ ਮੰਡੀ ਬਰੀਵਾਲਾ ਦੀਆਂ ਲੈਟਰੀਨਾਂ ਇਸ ਸਮੇਂ ਜਿਹੜੀਆਂ ਕਿ ਭੀੜ ਭੜੱਕਾ ਹੋਣ ਦੇ ਬਾਵਜੂਦ ਵੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈ, ਕੋਈ ਪਾਣੀ ਨਹੀਂ ਹੈ। ਇੱਧਰਲੇ ਪਾਸੇ ਹੱਥ ਤੋਂ ਹੱਥ ਤੇ ਪਾਣੀ ਆ ਦੇਖੋ ਦਿਖਾਇਆ ਜਾਂਦਾ ਵੀ ਕੋਈ ਪਾਣੀ ਨਾਮ ਦੀ ਚੀਜ਼ ਨਹੀਂ ਹੈਗੀ ਇੱਥੇ, ਕੋਈ ਲੈਟਰੀਨਾਂ 'ਚ ਪਾਣੀ ਨਹੀਂ ਪੈ ਰਿਹਾ, ਜਿਹੜੇ ਭਰੇ ਪਏ ਆ ਸਾਰੇ ਗੰਦਗੀ ਨਾਲ। ਜਾਣੀ ਕੁੱਲ ਮਿਲਾ ਕੇ ਬਾਥਰੂਮ ਕਰਨ ਲਈ ਆਉਣ ਵਾਲੇ ਲੋਕਾਂ ਨੂੰ ਜਿਹੜਾ ਉਹ ਬਿਮਾਰੀਆਂ ਵੰਡੀਆਂ ਜਾ ਰਹੀਆਂ। ਇਸ ਕਰਕੇ ਕੋਈ ਵੀ ਪੂਰਾ ਪੁਖਤਾ ਪ੍ਰਬੰਧ ਜਿਹੜਾ ਇੱਥੇ ਨਹੀਂ ਹੈਗਾ। ਮੈਂ ਦੁਬਾਰੀ ਫਿਰ ਕਹਦਾ ਵੀ ਹਰ ਸਮੇਂ ਲੋਕਾਂ ਨੂੰ ਇਸ ਚੀਜ਼ ਦੀ ਜ਼ਰੂਰਤ ਆ, ਪਰ ਇਹ ਚੱਲ ਨਹੀਂ ਰਿਹਾ ਸਾਰਾ ਸਿਸਟਮ। ਤੁਰੰਤ ਧਿਆਨ ਦੇਣ ਦੀ ਲੋੜ ਹੈ। ਚੱਲ ਨਹੀਂ ਰਹਾ क्या? ਪਾਣੀ ਹੈ ਨਹੀਂ?
ਚੱਲਦਾ ਹੀ ਨਹੀਂ।
ਉਹ ਦੂਸਰੀਆਂ?
ਇਹ ਵੀ ਨਹੀਂ।
ਇਹ ਵੀ ਨਹੀਂ।
ਚੱਲਦਾ ਪਿਆ ਜੀ।
ਨਹੀਂ ਚੱਲਦਾ। ਤੇ ਇੱਧਰ ਚੱਲਦੀਆਂ, ਹੋਰ ਗੰਦ ਭਰਿਆ ਪਿਆ, ਵੜਿਆ ਨਹੀਂ ਜਾਂਦਾ। ਇੱਧਰ ਵਾਲਾ ਖਰਾਬ, ਬੰਦ ਕਰਕੇ ਰੱਖਾ ਹੋਇਆ।
ਵੀ ਮੈਂ ਦਿਖਾ ਦਿਆਂ ਕਿ ਆ ਬਾਥਰੂਮ ਕਰਨ ਲਈ ਬਣੇ ਜਿਹੜੇ ਪੂਰੀ ਤਰ੍ਹਾਂ ਗੰਦਗੀ ਫੈਲੀ ਹੋਈ ਹੈ ਕਿ ਜਿੱਥੇ ਕਿ ਵੜਿਆ ਨਹੀਂ ਜਾਂਦਾ। ਪਾਣੀ ਵਾਲੀ ਸਪਲਾਈ ਜਿਹੜੀ ਬੰਦ, ਇਧਰਲੇ ਪਾਸੇ ਵੀ ਉਹ ਪਾਣੀ ਵਾਲੀ ਸਪਲਾਈ ਜਿਹੜੀ ਬੰਦ ਆ, ਜਿਹੜਾ ਬਾਲ ਮੂਤਰ ਬਾਥਰੂਮ ਲੋਕ ਆ ਇੱਥੇ ਬਾਹਰ ਕਰ ਰਹੇ ਆ। ਬਾਹਰ ਕਰਨ ਦੇ ਨਾਲ ਉਹ ਦੇਖੋ ਵੀ ਕਿੰਨੀਆਂ ਬਿਮਾਰੀਆਂ ਜਿਹੜੀਆਂ ਭਿਆਨਕ ਫੈਲ ਰਹੀਆਂ ਆ। ਸਾਰਾ ਇੱਥੋਂ ਦਾ ਦ੍ਰਿਸ਼ ਆ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਕਿੰਨੀਆਂ ਕੁ ਪ੍ਰਦਾਨ ਹੋ ਰਹੀਆਂ ਹਨ। ਲੈਟਰਿਨ ਬਾਥਰੂਮ ਆਉਣ ਵਾਲੇ ਲੋਕਾਂ ਨੂੰ ਕਿੰਨੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਧਿਆਨ ਹਿੱਤ ਨਗਰ ਮਾਰਕੀਟ ਕਮੇਟੀ ਬਰੀਵਾਲਾ।